ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਅੰਡਾ ਚਾਟ। ਅੰਡਾ ਚਾਟ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਸਵਾਦਿਸ਼ਟ ਤਿਆਰ ਕਰ ਸਕਦੇ ਹਾਂ। ਤੇ ਇਹਨੂੰ ਬਣਾਉਣ ਵਾਸਤੇ ਅਸੀਂ ਸਾਰਾ ਸਮਾਨ ਤਿਆਰ ਕਰ ਲਿਆ ਸੀ। ਇੱਕ ਗਲਾਸ ਪਾਣੀ ਦਾ ਜਿਹੜਾ ਗਰਮ ਕਰ ਲਿਆ, ਕੋਸਾ ਪਾਣੀ ਆਪਾਂ ਨੇ ਗਰਮ ਕਰ ਲਿਆ। ਉਹਦੇ 'ਚ ਆਪਾਂ ਅੱਧਾ ਚਮਚ ਚਮਚ ਪਾਇਆ ਨਮਕ ਦਾ, ਤੇ ਪਾਣੀ ਜਿਹੜਾ ਕੋਸਾ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਚਾਰ ਅੰਡੇ। ਅਸੀਂ ਚਾਰ ਅੰਡੇ ਹੀ ਉਬਾਲਣੇ ਆ, ਆਪਾਂ ਆਪਣੀ ਮਰਜ਼ੀ ਦੇ ਨਾਲ ਜਿੰਨੇ ਅੰਡੇ ਉਬਾਲਣੇ ਉਹ ਉਬਾਲ ਸਕਦੇ। ਆਪਾਂ ਚਾਰ ਅੰਡੇ ਜਿਹੜੇ ਪਾਣੀ ਦੇ ਵਿੱਚ ਪਾਤੇ। ਆਪਾਂ ਗੈਸ ਨੂੰ ਸਿਮ ਕਰਕੇ ਇਹਨੂੰ ਪੰਦਰਾਂ ਮਿੰਟ ਵਾਸਤੇ ਢੱਕਤਾ। ਹਾਂਜੀ, ਪੰਦਰਾਂ ਮਿੰਟ ਹੋ ਗਏ। ਹੁਣ ਆਪਾਂ ਦੇਖਦੇ ਹਾਂ ਅੰਡੇ ਸਾਡੇ ਕਿਸ ਤਰ੍ਹਾਂ ਬਣੇ ਆ। ਅੰਡੇ ਜਿਹੜੇ ਸਾਡੇ ਪੰਦਰਾਂ ਮਿੰਟ 'ਚ ਤਿਆਰ ਹੋ ਗਏ। ਗੈਸ ਅਸੀਂ ਆਪਣਾ ਜਿਹੜਾ ਮੀਡੀਅਮ ਸਾਈਜ਼ 'ਤੇ ਰੱਖਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ। ਪੰਜ ਮਿੰਟ ਵਾਸਤੇ ਆਪਾਂ ਨੇ ਆਂਡਿਆਂ ਨੂੰ ਐਸੇ ਤਰ੍ਹਾਂ ਹੀ ਜਿਹੜੇ ਢੱਕ ਕੇ ਰੱਖ ਦੇਣਾ। ਹਾਂਜੀ, ਆਂਡੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ। ਹਾਂਜੀ, ਹੁਣ ਆਪਾਂ ਪੰਦਰਾਂ ਮਿੰਟ ਹੋ ਗਏ ਤੇ ਹੁਣ ਆਪਾਂ ਇਹਨੂੰ ਇੱਕ ਇੱਕ ਆਂਡੇ ਨੂੰ ਕੱਢ ਕੇ ਜਿਹੜਾ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ। ਇਹ ਜਿਹੜੀ ਚਾਟ ਹੈ, ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ ਤੇ ਇਹਨੂੰ ਆਸਾਨ ਢੰਗ ਦੇ ਨਾਲ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਜਿਸ ਤਰ੍ਹਾਂ ਹੁਣ ਮੌਸਮ ਬਦਲ ਰਿਹਾ, ਇਹਦੇ ਵਿੱਚ ਇਹ ਜਿਹੜੀ ਸਾਨੂੰ ਚਾਟ ਹੈ ਬਹੁਤ ਹੀ ਫਾਇਦੇਮੰਦ ਆ ਸਾਡੇ ਸਰੀਰ ਵਾਸਤੇ। ਤੇ ਹੁਣ ਆਪਾਂ ਨੇ ਆਂਡਿਆਂ ਨੂੰ ਚੰਗੀ ਤਰ੍ਹਾਂ ਪਹਿਲਾਂ ਠੰਡੇ ਕਰ ਲਏ ਤੇ ਹੁਣ ਆਪਾਂ ਇਹਦੀ ਜਿਹੜੀ ਕਟਿੰਗ ਕਰ ਦੇਵਾਂਗੇ। ਆਪਾਂ ਇੱਕ ਅੰਡੇ ਦੇ ਦੋ ਦੋ ਜਿਹੜੇ ਪੀਸ ਤਿਆਰ ਕਰ ਲੈਣੇ ਆ ਤੇ ਇਹਦੇ ਵਿੱਚ ਆਪਾਂ ਫਿਰ ਪਾਵਾਂਗੇ ਮਸਾਲੇ, ਚਾਟ ਦੇ ਮਸਾਲੇ ਜਿਹੜੇ ਅਸੀਂ ਤਿਆਰ ਕਰ ਲਏ। ਬਹੁਤ ਹੀ ਇਹ ਜਿਹੜੀ ਚਾਟ ਹੈ ਥੋੜ੍ਹੀ ਜਿਹੀ ਗਰਮ ਗਰਮ ਹੀ ਇਹ ਚਾਟ ਬਹੁਤ ਜਿਹੜੀ ਸਵਾਦ ਲੱਗਦੀ ਹੈ। ਇਹਨੂੰ ਅਸੀਂ ਸਰਦੀ ਦੇ ਵਿੱਚ ਵੱਧ ਤੇ ਵੱਧ ਖਾ ਸਕਦੇ ਹਾਂ। ਹਾਂਜੀ, ਅਸੀਂ ਲਿਆ ਚਾਟ ਮਸਾਲਾ, ਲੋੜ ਅਨੁਸਾਰ ਨਮਕ, ਕਾਲੀ ਮਿਰਚ ਪਾਊਡਰ, ਧਨੀਏ ਦੀ ਚਟਣੀ। ਆਂਡਿਆਂ ਦੇ ਅਸੀਂ ਦੋ ਦੋ ਪੀਸ ਕਰ ਲਏ। ਅਸੀਂ ਇਮਲੀ ਨੂੰ ਦਸ ਮਿੰਟ ਪਹਿਲਾਂ ਭਿਉਂਤਾ, ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਤੇ ਅੱਧਾ ਚਮਚ ਪਾਇਆ ਅਸੀਂ ਇਹਦੇ ਵਿੱਚ ਸ਼ੱਕਰ ਦਾ ਤੇ ਇਮਲੀ ਜਿਹੜੀ ਅਸੀਂ ਤਿਆਰ ਕਰ ਲਈ। ਆਂਡੇ ਆਪਾਂ ਨੇ ਇੱਕ ਪਲੇਟ ਦੇ ਵਿੱਚ ਸਜਾ ਲਏ। ਹੁਣ ਆਪਾਂ ਇਹਦੇ ਪਰ ਪਾਉਂਗੇ ਲੋੜ ਦੇ ਅਨੁਸਾਰ ਨਮਕ। ਜਿੰਨਾ ਕੁ ਨਮਕ ਆਪਾਂ ਨੂੰ ਜ਼ਰੂਰਤ ਹੈ ਉਹਦੇ ਹਿਸਾਬ ਨਾਲ ਆਪਾਂ ਇੱਕ ਇੱਕ ਦੋ ਚੁਟਕੀ ਪਾ ਲਈ ਤੇ ਉਹ ਨਾਲ ਹੀ ਪਾ ਦੇਵਾਂਗੇ ਇਹਦੇ ਉੱਪਰ ਚਾਟ ਮਸਾਲਾ। ਚਾਟ ਮਸਾਲਾ ਜਿਹੜਾ ਚਾਟ ਨੂੰ ਉਹ ਚਟਪਟੀ ਬਣਾ ਦਿੰਦਾ, ਇਹ ਆਪਾਂ ਆਪਣੀ ਲੋੜ ਦੇ ਅਨੁਸਾਰ ਪਾਵਾਂਗੇ। ਤੇ ਨਾਲ ਹੀ ਪਾ ਦੇਵਾਂਗੇ ਆਪਾਂ ਕਾਲੀ ਮਿਰਚ ਦਾ ਪਾਊਡਰ।
ਕਿਉਂਕਿ ਆਪਾਂ ਹਰੀ ਮਿਰਚ ਨਹੀਂ ਪਾਈ, ਕਾਲੀ ਮਿਰਚ ਹੈ ਜਿਹੜੀ ਆਪਾਂ ਨੇ ਉਹ ਉੱਪਰ ਜਿੰਨੀ ਕੁ ਲੋੜ ਉਨੀ ਕੁ ਆਪਾਂ ਨੇ ਪਾ ਲੈਣੀ ਹੈ। ਜਿਹੜੀ ਧਨੀਏ ਦੀ ਚਟਣੀ ਉਹਦੇ ਵਿੱਚ ਅਸੀਂ ਮਿਰਚ ਹਰੀ ਪਾਈ ਹੈ, ਪਰ ਉਹ ਘੱਟ ਪਾਈ ਹੈ। ਤੇ ਹੁਣ ਪਾ ਦੇਵਾਂਗੇ ਆਪਾਂ ਇਮਲੀ। ਇਮਲੀ ਦੀ ਜਿਹੜੀ ਆਪਾਂ ਨੇ ਘੋਲ ਤਿਆਰ ਕਰਿਆ, ਇਹ ਆਪਾਂ ਚਾਟ ਦੇ ਉੱਪਰ ਲੋੜ ਦੇ ਅਨੁਸਾਰ ਆਪਾਂ ਪਾ ਦੇਵਾਂਗੇ। ਤੇ ਇਹਦੇ ਨਾਲ ਜਿਹੜੀ ਚਾਟ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ, ਖੱਟੀ ਮਿੱਠੀ। ਤੇ ਇਹਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਅੱਧਾ ਚਮਚ ਅਸੀਂ ਚੀਨੀ ਸ਼ੱਕਰ ਦਾ ਘੋਲ ਲਿਆ। ਤੇ ਹੁਣ ਪਾਵਾਂਗੇ ਆਪਾਂ ਪੁਦੀਨੇ ਦੀ ਧਨੀਏ ਦੀ ਚਟਣੀ। ਅਸੀਂ ਧਨੀਏ ਦੀ ਚਟਣੀ ਬਣਾ ਕੇ ਉਹਦੇ ਉੱਪਰ ਆਪਾਂ ਨੇ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਪਿਆਜ਼ਾਂ ਨੂੰ ਕੱਟ ਕੇ ਪਾ ਲਿਆ। ਇਹ ਚਾਟ ਨੂੰ ਹੋਰ ਵੀ ਜ਼ਿਆਦਾ ਜਿਹੜਾ ਸਵਾਦ ਬਣਾ ਦਿੰਦਾ। ਹਾਂਜੀ, ਹੁਣ ਆਪਾਂ ਪੂਰੀ ਚਾਟ ਦੇ ਉੱਪਰ ਇਹ ਜਿਹੜੀ ਚਟਣੀ ਲਗਾ ਦੇਣੀ ਹੈ। ਇਸੇ ਚੈਨਲ ਤੇ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਧਨੀਏ ਦੀ ਚਟਣੀ ਆਪਾਂ ਕਿਵੇਂ ਬਣਾ ਸਕਦੇ ਹਾਂ ਘਰ ਦੇ ਵਿੱਚ ਸਵਾਦਿਸ਼ਟ ਆਸਾਨੀ ਦੇ ਨਾਲ। ਤੇ ਆਪਾਂ ਨੇ ਇਹ ਜਿਹੜੀ ਚਾਟ ਹੈ ਉਹਨੂੰ ਪੂਰੀ ਤਰ੍ਹਾਂ ਸਜਾ ਲਿਆ। ਦੇਖੋ, ਦੇਖਣ ਦੇ ਵਿੱਚ ਇਹ ਕਿੰਨੀ ਖੂਬਸੂਰਤ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਇਹ ਚਾਟ ਜਿਹੜੀ ਬਹੁਤ ਸਵਾਦ ਹੁੰਦੀ ਹੈ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।